ਮੈਂ Suresh Kumar Sharma ਅੱਜ ਐਚ ਆਈ ਵੀ ਨਾਲ ਜੂਝ ਰਹੇ ਹਜ਼ਾਰਾਂ ਲੋਕਾਂ ਲਈ ਕੁਝ ਵਿਚਾਰ ਸਾਂਝੇ ਕਰਨ ਲੱਗਿਆ। ਵਰਲਡ ਦਾ AIDS ਡੇ ਹੈ ਜਿਹੜਾ ਇੱਕ ਦਸੰਬਰ ਹੈ। AIDS ਦੇ ਸੰਬੰਧੀ ਇਹਦੇ 'ਤੇ ਵਿਚਾਰਾਂ ਕੀਤੀਆਂ ਜਾਂਦੀਆਂ। ਸਾਰੇ ਵਰਲਡ ਦੇ ਵਿੱਚ ਐਚ ਆਈ ਵੀ ਨੂੰ ਖਤਮ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ, ਵੱਖ-ਵੱਖ ਕਿਸਮ ਦਾ ਗਿਆਨ ਸ਼ੇਅਰ ਕੀਤਾ ਜਾਂਦਾ, ਵੱਖ-ਵੱਖ ਕਿਸਮ ਦੀਆਂ ਰਿਸਰਚਾਂ ਕੀਤੀਆਂ ਜਾ ਰਹੀਆਂ ਨੇ। ਤਾਂ ਐਚ ਆਈ ਵੀ ਜਿਹੜਾ ਹੈਗਾ, ਸਭ ਤੋਂ ਪਹਿਲਾਂ ਬੰਦੇ ਦੀ ਇਮਿਊਨਿਟੀ ਸਿਸਟਮ ਨੂੰ ਵੀਕ ਕਰ ਦਿੰਦਾ। ਇਮਿਊਨਿਟੀ ਦਾ ਮਤਲਬ ਹੁੰਦਾ ਕਿ ਜੋ ਸਰੀਰ ਆਪਣੀ ਮੁਰੰਮਤ ਆਪ ਕਰਦਾ, ਆਪਣੀ ਮੁਰੰਮਤ ਕਰਨ ਦੀ ਸ਼ਮਤਾ ਗੁਆ ਬੈਠਦਾ, ਤਾਂ ਇੱਕ ਛੋਟੀ ਜਿਹੀ ਤੋਂ ਛੋਟੀ ਪ੍ਰੋਬਲਮ ਵੀ ਬੰਦੇ ਨੂੰ ਆਪਣੇ ਇਲਾਜ ਨਾ ਹੋਣ ਦੇ ਕਾਰਨ ਮੌਤ ਵੱਲ ਲੈ ਜਾਂਦੀ ਹੈ। ਤਾਂ ਇਮਿਊਨਿਟੀ ਨੂੰ ਪੋਜੀਟਿਵ ਰੱਖਣ ਵਾਸਤੇ ਸਾਨੂੰ ਹਾਈ ਕੁਆਲਿਟੀ ਦੇ protein, vitamins and mineral and oxidant ਦੀ ਵਰਤੋਂ ਆਪਣੇ ਜੀਵਨ ਦੀ ਰੋਜ਼ਾਨਾ ਭੋਜਨ ਦੇ ਵਿੱਚ ਨੌਲੇਜ ਲੈ ਕੇ ਇਹਦੀ ਵਰਤੋਂ ਕਰਨੀ ਜ਼ਰੂਰੀ ਹੈ। ਸਰੀਰ ਨੂੰ ਇਨਫੈਕਸ਼ਨ ਨਾਲ ਲੜਨ ਦੇ ਲਈ ਇਹ ਸਹਾਇਕ ਬਣਾਉਂਦੇ ਨੇ। ਜਿਹੜੀ ਬਲੱਡ ਦੇ ਵਿੱਚ ਵੱਖ-ਵੱਖ ਕਿਸਮ ਦੀਆਂ ਇਨਫੈਕਸ਼ਨਾਂ ਆਉਂਦੀਆਂ, ਐਚ ਆਈ ਵੀ the infection ਤੋਂ ਬਿਨਾਂ ਹੋਰ ਵੀ ਇਨਫੈਕਸ਼ਨਾਂ ਜਿਹੜੀਆਂ, ਉਹ ਸਰੀਰ 'ਤੇ ਭਾਰੂ ਨਾ ਪੈਣ, ਇਸ ਕਰਕੇ ਇਹਨਾਂ ਪ੍ਰੋਡਕਟਾਂ ਦੀ ਵਰਤੋਂ ਤੁਸੀਂ ਆਪਣੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਆਪਣੇ ਚੰਗੇ ਸਲਾਹਕਾਰ ਤੋਂ ਪੁੱਛ ਕੇ ਔਰ ਦੁਨੀਆ ਦੇ ਚੰਗੇ ਸਿਸਟਮਾਂ 'ਚੋਂ ਲੈ ਕੇ ਤੁਸੀਂ ਇਹਦੀ ਵਰਤੋਂ ਕਰਨੀ ਹੈ। ਲੋਕ ਖਾਂਦੇ ਤਾਂ ਬਹੁਤ ਕੁਛ ਹੈ, ਪਰੰਤੂ ਕਈ ਵਾਰੀ ਬਾਡੀ ਓਬਜ਼ਰਵ ਨਹੀਂ ਕਰਦੀ। ਓਬਜ਼ਰਵ ਨਾ ਕਰਨ ਦਾ ਕਾਰਨ ਕੀ ਹੁੰਦਾ? ਸਾਡਾ ਹੈਲਥ ਦੇ ਵਿੱਚ ਮੇਨ ਸਿਸਟਮ ਹੈ ਗੱਟ ਸਿਸਟਮ, ਜਿਹਨੂੰ ਅਸੀਂ ਮਿਹਦਾ ਕਹਿ ਦਿੰਦੇ ਹਾਂ, ਜਿਹਨੂੰ ਅਸੀਂ ਲੀਵਰ ਕਹਿ ਦਿੰਦੇ ਹਾਂ। ਤਾਂ ਗੱਟ ਸਿਸਟਮ ਸਾਡੀ ਬਾਡੀ ਦੀ ਫਸਟ ਪ੍ਰਾਪਰਟੀ ਹੈ, ਤਾਂ ਇਸ ਦੇ ਉੱਤੇ ਸਾਨੂੰ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਤਾਂ ਅੱਜ ਕੱਲ੍ਹ ਸਾਨੂੰ ਐਚ ਆਈ ਵੀ ਦੇ ਜਿਹੜਾ ਡਰ ਹੈ, ਇਹਦੇ 'ਚ ਅਵੇਅਰ ਹੋ ਕੇ ਆਪ ਅਤੇ ਆਪਣੇ ਆਸੇ-ਪਾਸੇ ਦੇ ਸਮਾਜ ਦੇ ਲੋਕਾਂ ਨੂੰ ਅਸੀਂ ਬਚਾ ਸਕਦੇ ਹਾਂ। ਤਾਂ ਐਚ ਆਈ ਵੀ ਜਿਹੜੀ ਹੈਗੀ ਹੈ, ਸਰੀਰ ਦੀ ਇਮਿਊਨਿਟੀ ਦਾ ਖਾਤਮੇ ਦਾ ਦੂਜਾ ਨਾਂ ਹੈ। ਤਾਂ ਇਸ ਵਾਇਰਸ ਨੂੰ ਸਰੀਰ ਦੇ ਵਿੱਚੋਂ ਅਸੀਂ ਚੰਗੀ ਖੁਰਾਕ, ਚੰਗਾ ਨਿਊਟ੍ਰੀਸ਼ਨ ਔਰ ਚੰਗੇ ਆਪਣੀ ਸਿਹਤ ਸੰਭਾਲ ਅਤੇ ਚੰਗਾ ਆਪਣਾ ਆਚਰਣ ਰੱਖ ਕੇ ਹੀ ਇਸ ਤੋਂ ਬਚਿਆ ਜਾ ਸਕਦਾ। ਤਾਂ ਜਿਹੜੀਆਂ ਡਾਕਟਰੀ ਲੈਵਲ 'ਤੇ ਇਹ ਵਿੱਦਿਆ ਦੇ ਵਿੱਚ ਕੀ ਹੈ ਕਿ ਸਰਿੰਜ ਇੱਕ ਦੂਜੇ ਦੇ ਨਾਲ ਟੱਚ ਨਾ ਹੋਵੇ। ਜਿਹੜੇ ਬਲੱਡ ਦੇ ਸਿਸਟਮ ਹੈਗੇ, ਤਾਂ ਉਹ ਬਹੁਤ ਵੱਡੇ ਪੱਧਰ 'ਤੇ ਹਾਈ ਕੁਆਲਿਟੀ ਚੈਕਿੰਗ ਹੁੰਦੀ ਹੈ ਉਹਨਾਂ ਦੀ, ਤਾਂ ਕਿ ਕਿਸੇ ਦਾ ਐਚ ਆਈ ਵੀ ਵਾਲਾ ਬਲੱਡ ਕਿਸੇ ਦੂਸਰੇ ਲੋੜਵੰਦ ਨੂੰ ਨਾ ਜਾ ਸਕੇ। ਇਸ ਕਰਕੇ ਜਿਹੜਾ ਸਰਕਾਰੀ ਸਿਸਟਮ ਹੈ, ਉਹਦੇ 'ਤੇ ਆਪਾਂ ਨੂੰ ਬਹੁਤ ਵੱਡਾ ਭਰੋਸਾ ਹੈ ਕਿ ਲੈਬਾਂ ਦੇ ਵਿੱਚ ਬਹੁਤ ਵੱਡੇ ਵੱਡੇ ਟੈਸਟ ਹੁੰਦੇ ਨੇ, ਪਰੰਤੂ ਸਾਡੀ ਜਿਹੜੀ ਰਸੋਈ 'ਚ ਆਪਣੀ ਜਰਨਲ ਦੀ ਖੁਰਾਕ ਹੈ, ਇਹਦੇ ਵਿੱਚ ਅਸੀਂ ਇਮਿਊਨਿਟੀ ਨੂੰ ਪੋਜੀਟਿਵ ਰੱਖਣ ਵਾਸਤੇ high quality protein, vitamin, mineral and antioxidant ਚੰਗੇ ਸਾਡੇ ਸਲਾਹਕਾਰਾਂ ਤੋਂ ਲੈ ਕੇ ਔਰ ਚੰਗੇ ਅਦਾਰਿਆਂ ਤੋਂ ਲੈ ਕੇ ਔਰ ਇਹਦੀ ਪੂਰੀ ਨੌਲੇਜ ਲੈ ਕੇ ਅਸੀਂ ਇਹਦੇ ਤੋਂ ਆਪ ਅਤੇ ਆਪਣੇ ਸਮਾਜ ਨੂੰ ਬਚਾ ਸਕਦੇ ਹਾਂ। ਤਾਂ ਐਚ ਆਈ ਵੀ ਡੇ ਦੇ ਉੱਤੇ ਮੈਂ ਇੱਕੋ ਹੀ ਕਹੂੰ ਕਿ ਆਪਣੇ ਆਪ ਦਾ ਆਚਰਣ ਉੱਚਾ ਰੱਖ ਕੇ ਵੀ ਤੁਸੀਂ ਇਸ ਤੋਂ ਬਹੁਤ ਵੱਡਾ ਬਚਾਅ ਕਰ ਸਕਦੇ ਹੋ। Thank you, thank you.